ਇਹ ਜਿਹੜਾ ਨਰਈਣ ਸਿੰਘ ਆ, ਉਹਦੇ ਕੋਲ ਲੰਬਰਦਾਰੀ ਹੈ। ਉਹ ਇਸ ਪਿੰਡ ਦੇ ਵਿੱਚੋਂ ਘੋੜੀ ਤੇ ਚੜ੍ਹਿਆ ਬੰਦਾ ਨਹੀਂ ਲੱਗਣ ਦਿੰਦਾ।
ਅੱਛਾ।
ਥਾਣੇਦਾਰ ਨੂੰ ਉਹਨੇ ਮਾਰ ਮਾਰਿਆ ਇੱਕ ਵਾਰੀ। ਉਹਨੇ ਕਿਹਾ, ਤੈਨੂੰ ਜ਼ਰੂਰਤ ਕਿਵੇਂ ਪਈ ਮੇਰੇ ਪਿੰਡ 'ਚ ਬੁੱਢੀਆਂ ਬੈਠੀਆਂ ਹੁੰਦੀਆਂ ਕਰ। ਖਾਂਟ ਬੰਦਾ, ਬੜਾ ਖਾਂਟ ਆ। ਛੇ ਮਹੀਨੇ ਹੋਰ ਨਾ ਇਨਕਲਾਬ ਹੁੰਦਾ ਨਾ, ਤੇ ਸੜਕ ਵੀ ਉਹਨੇ ਛੁੱਟੀਆਂ ਹੋਈਆਂ ਸੜਕਾਂ ਚਾਰ ਚਫੇਰੇ।
ਹਾਂਜੀ।
ਇਹ ਉਹਨਾਂ ਨੂੰ ਉਹਨਾਂ ਨੇ ਆਪਦੇ ਕੰਬੂਆਂ ਨੂੰ ਜਿਹੜਾ ਦੂਜਾ ਕੋਈ ਕੁਰਬਾਨੀ ਆ, ਜਿਹੜਾ ਵਕਤ ਆਂਦਾ ਵੀ ਆ ਤੁਸੀਂ ਆਪਦੇ ਕੋਲ ਸਾਡੇ ਤੋਂ ਕੋਈ ਬਾਹਰੋਂ ਲੈ ਲਓ। ਸਾਡੇ ਰੱਬ ਦਾ ਘਰ ਹੈ। ਤਾਂ ਆਂਦਾ, ਯਾਰ ਤੁਸੀਂ ਵਾਹਿਗੁਰੂ ਨੂੰ ਆਖਿਰ ਰੱਬ ਰੱਬ ਕਿਉਂ ਕਹਿੰਦੇ?
ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਘ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪਤਨ ਦਾ ਪਿੰਡ ਵਾਂ ਦਲ ਸਿੰਘ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਹ ਪਿੰਡ ਸਿੱਖਾਂ, ਮੁਸਲਮਾਨਾਂ ਤੇ ਕਰਾੜਾਂ ਦਾ ਸਾਂਝਾ ਪਿੰਡ ਸੀ ਤੇ ਅੱਜ ਵੀ ਇੱਥੋਂ ਦੇ ਲੋਕ ਆਪਣੇ ਸਿੱਖ ਸਰਦਾਰਾਂ ਨੂੰ ਤੇ ਕਰਾੜਾਂ ਨੂੰ ਜਾਣਦੇ ਹਨ। ਤੇ ਅੱਜ ਅਸੀਂ ਤੁਹਾਨੂੰ ਇਹ ਪਿੰਡ ਦਿਖਾਵਾਂਗੇ, ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ, ਜੋ ਆਪ ਸਭ ਨਾਲ ਸਾਂਝੀ ਕਰਾਂਗੇ।
ਪਿੰਡ ਵਿੱਚ ਵੜਦਿਆਂ ਹੀ ਸਾਨੂੰ ਦੇਖਣ ਨੂੰ ਮਿਲਦਾ ਹੈ ਇਹ ਸਕੂਲ, ਜਿਹਦਾ ਨਾਮ ਗੌਰਮਿੰਟ ਪ੍ਰਾਇਮਰੀ ਸਕੂਲ ਵਾਂ ਦਲ ਸਿੰਘ ਹੈ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਸਕੂਲ ਪਿੰਡ ਵਿੱਚ ਮੌਜੂਦ ਨਹੀਂ ਸੀ। ਇਹਦੀ ਤਾਮੀਰ ਉੱਨੀ ਸੌ ਇਕਹੱਤਰ ਵਿੱਚ ਕੀਤੀ ਗਈ ਤੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਸ ਪਿੰਡ ਦੇ ਵਾਸੀ ਤਾਲੀਮ ਲੈਣ ਲਈ ਇਸ ਪਿੰਡ ਤੋਂ ਦੋ ਮੀਲ ਦੇ ਪੰਧ ਤੇ ਮਲਕਾ ਹਾਂਸ ਜਾਂਦੇ ਸਨ। ਇਹ ਪਿੰਡ ਜ਼ਿਲ੍ਹਾ ਪਾਕਪਤਨ ਤੋਂ ਅੱਠ ਮੀਲ ਦੇ ਪੰਧ ਤੇ ਹੈ। ਇਸ ਪਿੰਡ ਦੇ ਨਾਲ ਨਾਲ ਜਿਹੜੇ ਪਿੰਡ ਲੱਗਦੇ ਹਨ, ਉਹਨਾਂ ਵਿੱਚ ਆਂਦਾ ਹੈ ਮਲਕਾ ਹਾਂਸ, ਕੋਟ ਹੁਕਮ ਸਿੰਘ ਤੇ ਪਾਟੀਪੁਰ। ਤੇ ਇਸ ਪਿੰਡ ਵਿੱਚ ਅੱਜ ਵੀ ਇੱਕ ਘਰ ਦੇ ਵਿੱਚ ਇਹ ਛੋਟੀ ਜਿਹੀ ਨਿਸ਼ਾਨੀ ਮੌਜੂਦ ਹੈ, ਜੋ ਕਿ ਆਪਣੀ ਪੁਰਾਣੀ ਹਾਲਤ ਵਿੱਚ ਖੜ੍ਹੀ ਹੈ। ਤੇ ਜਿਨ੍ਹਾਂ ਦੀ ਇਸ ਜਗ੍ਹਾ ਤੇ ਰਿਹਾਇਸ਼ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਬਿਲਕੁਲ ਵੀ ਇਹਨੂੰ ਨਹੀਂ ਢਾਹਣਾ ਸੀ, ਪਰ ਇਹ ਖੁਦ ਬ ਖੁਦ ਇੰਨਾ ਸਮਾਂ ਹੋਣ ਕਾਰਨ ਟੁੱਟਦਾ ਜਾ ਰਿਹਾ। ਤੇ ਇਹ ਹੈ ਉਹ ਜਗ੍ਹਾ ਜਿੱਥੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਸਿੱਖ, ਮੁਸਲਮਾਨ ਤੇ ਕਰਾੜ ਰਲ ਮਿਲ ਕੇ ਮੇਲਾ ਮਨਾਉਂਦੇ ਸਨ ਤੇ ਅੱਜ ਵੀ ਇੱਥੇ ਇਹ ਨਿਸ਼ਾਨੀ ਮੌਜੂਦ ਹੈ। ਪਿੰਡ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਮਸਜਿਦ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਦੀ ਹੈ। ਇਸ ਮਸਜਿਦ ਦਾ ਅੰਦਰ ਵਾਲਾ ਹਿੱਸਾ ਦੁਬਾਰਾ ਤਾਮੀਰ ਕੀਤਾ ਗਿਆ ਹੈ, ਪਰ ਇਹਦਾ ਦਰਵਾਜ਼ਾ, ਜਿਹਨੂੰ ਕਿ ਮੇਨ ਡੋਰ ਕਿਹਾ ਜਾਂਦਾ ਹੈ, ਉਹ ਅੱਜ ਵੀ ਆਪਣੀ ਪੁਰਾਣੀ ਹਾਲਤ ਵਿੱਚ ਹੀ ਖੜ੍ਹਾ ਹੈ। ਤੇ ਹੁਣ ਅਸੀਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ।
ਬਾਬਾ ਜੀ, ਕੀ ਹਾਲ ਚਾਲ ਹੈ ਜੀ?
ਵਾਲੇਕੁਮ ਸਲਾਮ। ਠੀਕ ਠਾਕ ਜੀ, ਸ਼ੁਕਰ, ਤੁਸੀਂ ਆਪਦਾ?
ਸ਼ੁਕਰ ਅਲਹਮਦੁਲਿੱਲਾਹ। ਨਾਮ ਕੀ ਆਪਣਾ ਜੀ?
ਮੁਹੰਮਦ ਸਾਹਿਬ।
ਮੁਹੰਮਦ ਸਾਹਿਬ। ਤੇ ਵਾਲਦ ਸਾਹਿਬ ਦਾ?
ਮੁਹੰਮਦ ਸਦੀਕ।
ਮੁਹੰਮਦ ਸਦੀਕ। ਤੇ ਦਾਦਾ ਜੀ ਦਾ?
ਅਨਵਰ।
ਤੇ ਅੱਛਾ, ਆਪਣੇ ਜਿਹੜੇ ਮਤਲਬ ਵੱਡੇ ਸੀ ਜੀ, ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇੱਥੋਂ ਪਿੰਡ ਦੇ ਹੀ ਰਹਿਣ ਵਾਲੇ ਸੀ, ਇੱਥੋਂ ਦੇ?
ਨਹੀਂ ਜੀ, ਇੰਡੀਆ ਚੋਂ ਹੈ।
ਠੀਕ। ਅਹ ਕਿਹੜੇ ਪਿੰਡ ਤੋਂ ਆਪਣੇ ਯਾਦ ਹੈ?
ਖੂਹੀਆਂ ਮਲਕਾਣੀਆਂ ਸਾਡੇ ਸੀ, ਖੂਹੀਆਂ ਮਲਕਾਣੀਆਂ, ਜ਼ਿਲ੍ਹਾ ਫਿਰੋਜ਼ਪੁਰ।
ਠੀਕ। ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ।
ਤੇ ਤੇ ਉਹਨਾਂ ਨੇ ਮਤਲਬ ਕਦੀ ਅਹ, ਦੱਸਿਆ ਤੁਹਾਨੂੰ ਵੀ ਆਪਣੇ ਪਿੰਡ ਦੇ ਵਿੱਚ ਕਿਹੜੇ ਕਿਹੜੇ ਧਰਮ ਦੇ ਉੱਥੇ ਲੋਕ ਰਹਿੰਦੇ ਸੀ? ਗੱਲਾਂ ਗੁੱਲਾਂ ਤੇ ਫਿਰ ਕਰਦੇ ਰਹਿੰਦੇ ਸੀ ਨਾ ਵੱਡੇ?
ਕਰਦੇ ਸਨ ਜੀ, ਸਿੱਖ ਵੀ ਹੈਗੇ ਸਨ, ਮੁਸਲਮਾਨ ਵੀ ਹੈਗੇ ਸਨ।
ਸਹੀ।
ਤੇ ਰਹਿੰਦੇ ਸਕੂਨ ਨਾਲ ਸੀ, ਨਾ ਸਿੱਖ ਕੁਛ ਆਂਦੇ ਸਨ ਨਾ ਮੁਸਲਮਾਨ, ਆਪਦਾ ਇਬਾਦਤ ਕਰਦੇ ਸਨ, ਸਿੱਖ ਆਪਦੇ ਪੂਜਾ ਕਰਦੇ ਸਨ।
ਠੀਕ।
ਇੱਕ ਦੂਜੇ ਨਾਲ ਨਾ ਲੜਦੇ ਵੜਦੇ ਕੋਈ, ਸਕੂਨ ਨਾਲ ਰਹਿੰਦੇ।
ਸਹੀ।
ਇਹ ਗੱਲਾਂ ਸੁਣੀਆਂ ਸੀ ਵੱਡੇ ਕਰਦੇ।
ਹਾਂਜੀ। ਤੇ ਇਹ ਜਿਹੜਾ ਮਤਲਬ ਕਿ ਅ- ਪਿੰਡ ਆਪਣਾ ਹੈਗਾ ਵਾਂ ਦਲ ਸਿੰਘ, ਇਹ ਇਹਦਾ ਕਿਵੇਂ ਕੀ ਕੀ ਨਾਮ ਇਹਦਾ, ਕਿਵੇਂ ਨਾਮ ਪਿਆ, ਕਿ ਉਹ ਪੁਰਾਣਾ ਨਾਮ ਹੀ ਹੈ?
ਹਾਂਜੀ। ਪੁਰਾਣਾ ਨਾਂ ਜੀ ਸਿੱਖਾਂ ਦਾ।
ਠੀਕ।
ਉਹ ਹੀ ਟੁਰਿਆ ਹੁੰਦਾ।
ਇੱਥੇ ਇੱਥੇ ਕਿਹੜੇ ਕਿਹੜੇ ਮਤਲਬ ਕਿ ਲੋਕ ਰਹਿੰਦੇ ਸੀ, ਕਿਹੜੇ ਕਿਹੜੇ ਮਜ਼ਹਬ ਦੇ ਉਸ ਟਾਈਮ ਤੇ?
ਇੱਥੇ ਜੀ ਦੋ ਤਿੰਨ ਘਰ ਹੈਗੇ ਸਨ ਮੁਸਲਮਾਨਾਂ ਦੇ।
ਅੱਛਾ।
ਦੂਸਰੇ ਸਾਰੇ ਸਿੱਖ।
ਸਾਰੇ ਸੀ।
ਵੱਡੇ ਗੱਲਾਂ ਕਰਦੇ ਨੇ ਸਾਡੇ।
ਹਾਂਜੀ ਹਾਂਜੀ, ਵੱਡਿਆਂ ਦੀ ਜ਼ਾਹਰੀ ਗੱਲ, ਤੁਹਾਡੀ ਤਾਂ ਪੈਦਾਇਸ਼ ਹੀ ਜੰਮ ਬਾਅਦ ਦੀ ਹੈਗੀ।
ਹਾਂਜੀ।
ਇਹ ਪਿੰਡ ਸਾਰਾ ਅ, ਪੱਕਾ ਹੀ ਸੀ ਸ਼ੁਰੂ ਤੋਂ ਕਿ ਕੱਚਾ ਸੀ?
ਨਹੀਂ ਜੀ, ਕੱਚਾ ਸੀ, ਪੱਕਾ ਤਾਂ ਬਾਅਦ 'ਚ। ਅੱਗੇ ਤੇ ਜ਼ਿਆਦਾ ਕਿਹਦੇ ਕੋਲ ਪੈਸੇ ਹੁੰਦੇ ਸੀ, ਉਹ ਪੱਕਾ ਕਰ ਲੈਂਦਾ।
ਸਹੀ ਵੀ, ਵੈਸੇ ਕੱਚਾ ਹੀ ਸੀ ਪਹਿਲੇ ਸ਼ੁਰੂ?
ਵੈਸੇ ਕੱਚਾ ਹੀ।
ਠੀਕ।
ਹਾਂਜੀ।
ਤੇ ਇਹ ਪਿੰਡ ਦੀ ਮਸਜਿਦ ਨਵੀਂ ਕਿ ਇਹ ਪਹਿਲੇ ਮਤਲਬ ਪੁਰਾਣੀ ਜਗ੍ਹਾ ਦੁਬਾਰਾ ਤਮੀਰ ਹੋਈ?
ਪੁ- ਪੁਰਾਣੀ ਜਗ੍ਹਾ ਤੇ ਦੁਬਾ- ਦੁਬਾਰਾ।
ਸਹੀ। ਤੇ ਇਹ ਜਿਵੇਂ ਮਤਲਬ ਕਿ ਸਿੱਖਾਂ ਦਾ ਪਿੰਡ ਸੀ, ਉਹਨਾਂ ਨੇ ਵੀ ਆਪਣੀ ਕੋਈ ਇਬਾਦਤਗਾਹ ਬਣਾਈ ਹੋਈ ਸੀ?
ਹੈਗਾ ਸੀ ਜੀ ਇੱਥੇ ਗੁਰਦੁਆਰਾ, ਉਹਨੂੰ ਸਾਡੇ ਤੋਂ ਤੇ ਢਾਹ ਢੂਹ ਦਿੱਤਾ, ਰਿਹਾਇਸ਼ ਬਣਾ ਲਈ।
ਤੇ ਇਹ ਫਿਰ ਤੁਸੀਂ ਤਾਂ ਵੱਡਿਆਂ ਦੇ ਮਤਲਬ ਗੱਲਾਂ ਸੁਣੀਆਂ ਹੋਣੀਆਂ, ਜਿਹੜੇ ਤੁਸੀਂ ਜ਼ਾਹਿਰ ਗੱਲ ਉੱਧਰੋਂ ਆਏ, ਜਿਹੜੇ ਇੱਧਰ ਦੇ ਰਹਿਣ ਵਾਲੇ ਸੀ ਉਹਨਾਂ ਚੋਂ, ਤੇ ਜਦੋਂ ਮਤਲਬ ਕਿ ਇਹ ਸੰਤਾਲੀ ਦੀ ਵੰਡ ਹੋਈ, ਉਦੋਂ ਆਪਣੇ ਮਤਲਬ ਇਸ ਪਿੰਡ 'ਚ ਵੀ ਕੋਈ ਲੜਾਈ ਝਗੜਾ ਹੋਇਆ ਸੀ ਕਿ ਇੱਥੋਂ ਖੈਰੀ ਸਲਾਮ ਚਲੇ ਗਏ?
ਵੱਡੇ ਗੱਲਾਂ ਕਰਦੇ ਨੇ ਵੀ ਕੋਈ ਲੜਾਈ ਝਗੜਾ ਕੋਈ ਨਹੀਂ ਹੋਇਆ ਸੀ।
ਨਾਮ ਕੀ ਆਪਣਾ ਜੀ?
ਮੁਹੰਮਦ ਰਫੀਕ ਵਲਦ ਫੈਜ਼ ਅਹਿਮਦ।
ਤੇ ਦਾਦਾ ਜੀ ਦਾ?
ਮਹਿਮੂਦ ਅਹਿਮਦ। ਇੱਕ ਇੱਥੇ ਬਾਬਾ ਸੀ, ਅਸੀਂ ਉਹਦਾ ਪਾਕਿਸਤਾਨੀ ਮੁਸਲਮਾਨਾਂ ਵਾਲਾ ਨਾਂ ਸੁਣਿਆ, ਜਿਹੜਾ ਕਿ ਪਾਰਟੀਸ਼ਨ ਤੋਂ ਸੱਤਰ ਸਾਲ ਪਹਿਲੇ ਜਾਂ ਸੱਠ ਸਾਲ ਪਹਿਲੇ ਉਹ ਮੁਸਲਮਾਨ ਹੋ ਗਿਆ ਸੀ।
ਹਾਂਜੀ। ਠੀਕ।
ਉਹਦੀ ਵਜ੍ਹਾ ਮੁਸਲਮਾਨ ਹੋਣ ਤੋਂ ਬਾਅਦ ਜਿਹੜਾ ਹੈ, ਉਹ ਪਾਰਟੀਸ਼ਨ ਤੋਂ ਪਹਿਲੇ ਉਹਦੇ ਤਿੰਨ ਬੇਟੇ ਸਨ,
ਠੀਕ।
ਜਿਨ੍ਹਾਂ ਦੀ ਉਮਰ ਉਸ ਟਾਈਮ ਤੇ ਪੰਜਾਹ ਪੰਜਾਹ ਸਾਲ ਦੇ ਲਗਭਗ ਸੀ, ਪੰਜਾਹ ਪਚਵੰਜਾ ਤੇ ਉਹਨਾਂ ਦੀ ਔਲਾਦ ਵੀ ਹੈਗੀ ਸੀ।
ਠੀਕ।
ਉਹ ਅੱਜ ਵੀ ਇੱਥੇ ਮੌਜੂਦ ਨੇ। ਇੱਕ ਘਰ ਪਾਕਪਤਨ ਚਲਾ ਗਿਆ, ਦੂਸਰੇ ਜਿਹੜੇ ਨੇ ਇੱਥੇ ਮੌਜੂਦ ਨੇ ਇਸ ਪਿੰਡ 'ਚ। ਇਹ ਸਾਹਮਣੇ ਆ ਮਸਜਿਦ ਹੈ।
ਜੀ।
ਇਹ ਮਸਜਿਦ ਉਸ ਬਾਬੇ ਦੇ ਗੁਲਾਮ ਮੁਹੰਮਦ ਨੇ ਬੁਨਿਆਦ ਰੱਖੀ ਹੋਈ ਹੈ।
ਠੀਕ, ਮਤਲਬ ਇਹ ਮਸਜਿਦ ਹੈ ਸੰਤਾਲੀ ਤੋਂ ਪਹਿਲੇ ਦੀ ਹੀ ਜਗ੍ਹਾ?
ਸੰਤਾਲੀ ਤੋਂ ਪਹਿਲਾਂ।
ਠੀਕ।
ਇਹ ਪਾਰਟੀਸ਼ਨ ਤੋਂ ਪਤਾ ਨਹੀਂ ਕਿੰਨਾ ਅਰਸਾ ਪਹਿਲੇ ਦੀ।
ਠੀਕ।
ਸਮਝ ਆਈ? ਬਾਬਾ ਵੀ ਇਸ ਮਸਜਿਦ ਦੇ ਨਾਲ ਰਹਿੰਦਾ ਸੀ, ਬੇਟਿਆਂ ਦੇ ਕੋਲ ਨਹੀਂ ਹੁੰਦਾ ਸੀ। ਬੇਟਿਆਂ ਦਾ ਨਾਲ ਹੀ ਘਰ ਸਨ, ਬਹਰਹਾਲ ਉਹ ਅਲੱਗਾ ਬਹਿੰਦਾ ਸੀ।
ਅੱਛਾ।
ਮਸਜਿਦ ਦੇ ਨਜ਼ਦੀਕ ਉਹਨੇ ਆਪ ਦਾ ਇੱਕ ਝੌਂਪੜੀ ਟਾਈਪ ਸੀ, ਜਿਹਦੇ 'ਚ ਅਸੀਂ ਬਾਬੇ ਨੂੰ ਜ਼ਿੰਦਾ ਵੇਖਿਆ।
ਇਹ ਖੂਹ ਕਿੰਨੇ ਕੁ ਸੀ ਜੀ ਆਪਣੇ ਪਿੰਡ ਦੇ?
ਖੂਹ ਜੀ ਇੱਥੇ ਪਿੰਡ ਦੇ ਵਿੱਚ ਸੀ ਆ, ਮਸਜਿਦ ਦੀ ਬੈਕ ਸਾਈਡ ਤੇ ਕਿੱਲੇ ਕਿਤੇ, ਜਿਹੜਾ ਸੁਣਿਆ ਵੇਖਿਆ ਨਹੀਂ ਕਿ ਉਹ ਚੱਲਦਾ ਸੀ ਪਾਰਟੀਸ਼ਨ ਤੋਂ ਬਾਅਦ।
ਠੀਕ।
ਇੱਕ ਪਿੰਡ ਦੇ ਅੰਦਰ ਖੂਹੀ ਸੀ, ਮਸਜਿਦ ਦੇ ਅੰਦਰ ਖੂਹੀ ਸੀ, ਜਿਹੜਾ ਕਿ ਮਸਜਿਦ ਦੇ ਪਾਣੀ ਵਾਸਤੇ ਇਸਤੇਮਾਲ ਹੁੰਦੀ ਸੀ ਬੰਦਿਆਂ ਨੂੰ।
ਠੀਕ।
ਮਸਜਿਦ ਤੋਂ ਗੇਟ ਤੋਂ ਕੋਈ ਪੰਜਾਹ ਫੁੱਟ ਬਾਹਰ ਸੀ ਇੱਕ ਮ- ਖੂਹੀ, ਜਿਹੜੀ ਪਿੰਡ ਦੇ ਲੋਕ ਪਾਣੀ ਭਰਦੇ ਸੀ।
ਠੀਕ।
ਇੱਧਰ ਇੱਕ ਬਕੈਣੀ ਵਾਲਾ ਖੂਹ ਚੱਲਦਾ ਸੀ, ਜਿਹੜਾ ਕਿ ਭੱਟੀਆਂ ਕੋਲੇ, ਇੱਕ ਬੋਦਲਿਆਂ ਕੋਲੇ ਉਹ ਚੱਲਦਾ ਰਿਹਾ।
ਠੀਕ।
ਇਹ ਜਿਹੜੇ ਪੁਰਾਣੇ ਖੂਹ ਨੇ, ਕੋਈ ਚੰਦ ਦਿਨ ਮਿਸਾਲ ਹੈ ਵੀ ਕਿੱਕਰ ਵਾਲਾ ਖੂਹ ਵੀ ਚੱਲਿਆ ਭੱਟੀਆਂ ਦਾ, ਉਹ ਵੀ।
ਅੱਛਾ।
ਸਮਝ ਆਈ? ਵਲੀ ਮੁਹੰਮਦ ਤੇ ਸ਼ਫੀ ਮੁਹੰਮਦ, ਉਹ ਦੋ ਭਾਈ ਸਨ, ਉਹਨਾਂ ਦਾ ਖੂਹ ਵੀ ਚੱਲਦਾ ਰਿਹਾ।
ਠੀਕ।
ਮੁਸਤਕੀਮ ਦੇ ਬੇਟੇ ਸੀ, ਉਹ ਵੀ ਮਾਈਗ੍ਰੇਟ ਹੀ ਹੋਏ ਨੇ।
ਸਲਾਮ ਅਲੈਕਮ।
ਵਾਲੇਕੁਮ ਸਲਾਮ।
ਵਾਲੇਕੁਮ ਅਸਲਾਮ।
ਨਾਮ ਕੀ ਤੁਹਾਡਾ ਬਾਬਾ ਜੀ?
ਅੱਲਾ ਦਿੱਤਾ।
ਤੇ ਵਾਲਦ ਸਾਹਿਬ ਦਾ?
ਮੀਆਂ ਸਰਦਾਰਾ।
ਠੀਕ, ਤੇ ਦਾਦਾ ਜੀ ਦਾ?
ਨੌਰੰਗ।
ਤੇ ਤੁਹਾਡਾ ਨਾਮ ਬਾਬਾ ਜੀ?
ਅਹਿਮਦੀਨ।
ਅਹਿਮਦ ਅਹਿਮਦੀਨ।
ਦੀਨ।
ਤੇ ਵਾਲਦ ਸਾਹਿਬ ਦਾ?
ਜਾਨ ਮੁਹੰਮਦ।
ਠੀਕ, ਤੇ ਦਾਦਾ ਜੀ ਦਾ?
ਫਜ਼ਲ ਦੀਨ।
ਠੀਕ, ਤੇ ਆਪਣੇ ਮਤਲਬ ਦੋਵਾਂ ਤੁਹਾਡੇ ਵੱਡੇ ਇੱਥੋਂ ਦੇ ਰਹਿਣ ਵਾਲੇ ਸੀ ਕਿ ਉਧਰੋਂ ਆਏ ਸੀ ਸੰਤਾਲੀ ਦੀ ਵੰਡ ਤੋਂ ਪਹਿਲਾਂ?
ਨਹੀਂ ਜੀ, ਹਿੰਦੁਸਤਾਨ ਚ।
ਉਹਦੇ
ਹਿੰਦੁਸਤਾਨ ਤੋਂ ਆਏ।
ਇਹ ਇੱਥੋਂ ਦੇ ਰਹਿਣ ਵਾਲੇ।
ਤੁਸੀਂ ਇੱਥੋਂ।
ਅਸੀਂ ਇੱਥੇ ਦੇ ਰਹਿਣਾ।
ਠੀਕ, ਜੱਦੀ ਮਤਲਬ ਕਿ ਇੱਥੋਂ ਦੇ ਰਹਿਣ ਵਾਲੇ।
ਹਾਂ, ਇਹ ਵੀ ਇੱਥੋਂ ਦੇ ਰਹਿਣ ਵਾਲੇ ਸਨ।
ਠੀਕ, ਤੇ ਆਪਣੇ ਪਿੰਡ ਦੇ ਵਿੱਚ ਕਿਹੜੇ ਕਿਹੜੇ ਧਰਮ ਦੇ ਲੋਕ ਰਹਿੰਦੇ ਸੀ?
ਧਰਮ ਦੇ ਲੋਕ ਤੈਨੂੰ ਦੱਸਿਆ ਵੀ ਸਿੱਖ, ਕਰਾੜ, ਕੰਬੋ, ਇਹ ਤਿੰਨਾਂ ਕੌਮਾਂ ਰਹਿੰਦੀਆਂ।
ਠੀਕ। ਤਿੰਨੇ ਕੌਮਾਂ ਰਹਿੰਦੀਆਂ।
ਤੇ ਮੈਣੀ ਨਹੀਂ ਰਹਿੰਦੇ?
ਚੌਥਾ ਤੁਸੀਂ
ਹੈਂ?
ਮੈਣੀ ਮਲਕੇ ਸੁਣਾ।
ਨਹੀਂ, ਮੈਂ ਨਹੀਂ ਮਤਲਬ ਅਸੀਂ ਆਸੇ ਜਿਹੜੇ ਤੈਨੂੰ
ਅੱਛਾ।
ਦੱਸ ਉਹਨਾਂ ਦੇ ਨਾਮ।
ਹਾਂਜੀ ਹਾਂਜੀ। ਠੀਕ, ਨਾਮ ਉਹਨਾਂ ਦੇ ਕੀ ਕੀ ਨਾਮ ਸੀ, ਨਾਮ ਜੇ ਤੁਹਾਨੂੰ ਯਾਦ ਹੋਣ?
ਕੌਮ ਜਾਂ ਕੌਮਾਂ ਦੱਸ।
ਇੱਕ ਦਰਖਾਣ ਆ, ਉਹਦੇ ਨਾਂ ਇਲਾਹੀਆ।
ਇਲਾਹੀਆ।
ਇੱਕ ਦਰਖਾਣ ਆ, ਉਹਦੇ ਨਾਂ ਫਰੀਦ।
ਠੀਕ।
ਤੇ ਜਿਹੜੇ ਹੋਰ ਸਮੇਂ ਜਾਣ ਦਾਏ,
ਹਾਂਜੀ।
ਮੀਆਂ ਲੁਕਮਾਨ,
ਠੀਕ।
ਰਮਜ਼ਾਨ।
ਹਾਂ, ਇਹ ਵੀ।
ਠੀਕ।
ਤੇ ਬਾਹਰ ਜਿਹੜੇ ਆਣ ਉਹ ਤਾਂ ਕਦੇ ਦੋ ਸਾਲ ਰਹਿ ਗਏ, ਉਹਨਾਂ ਦਾ ਪੱਕੀ ਗੱਲ ਨਹੀਂ। ਇਹ ਉਹਦੇ ਨਾਂ ਰਮੂ ਆ ਕੁਮਾਰ।
ਜਿਹੜੇ ਬਾਬਾ ਨਗਰ ਜਾਂਦੇ ਆ, ਰੰਮੂ ਕੁਮਾਰ।
ਤੇ ਨੰਬਰਦਾਰੀ ਬਾਬਾ ਜੀ ਕਿੰਦੇ ਕੋਲ ਹੁੰਦੀ ਸੀ?
ਹੈਲੋ, ਹਾਂਜੀ,
ਲੰਬਰਦਾਰੀ ਨਰਾਇਣ ਸਿੰਘ ਆ।
ਚਲੋ ਮੈਂ ਵੀ ਆ ਪਿੰਡ ਚ ਅਲਾਦੀਨ ਕੋਲ ਮੈਂ।
ਅੱਛਾ।
ਧਿਆਨ, ਇਹ ਜਿਹੜਾ ਨਰਾਇਣ ਸਿੰਘ ਆ, ਉਹਦੇ ਕੋਲ ਲੰਬਰਦਾਰੀ ਆ।
ਠੀਕ, ਤੇ ਜਿਹਦੇ ਨਾਮ ਜੀ, ਤੇ ਜਿਹਦੇ ਨਾਮ ਤੇ ਪਿੰਡ ਏ ਉਹ?
ਉਹਦੇ ਨਾਂ ਦਲ ਸਿੰਘ ਆ।
ਹਾਂਜੀ, ਦਲ ਸਿੰਘ।
ਜਿਹਦੇ ਨੰਬਰ ਹੁਣ ਚੱਲਦਾ ਪਿਆ ਹੈ।
ਹਾਂਜੀ, ਇਹਦੇ ਕੋਲ ਨੰਬਰਦਾਰੀ ਨਹੀਂ ਸੀ ਹੈਗੀ ਜੀ?
ਕਹਿੰਦੇ ਕੋਲ ਨਹੀਂ।
ਦਲ ਸਿੰਘ ਕੋਲ। ਠੀਕ।
ਇਹ ਮੁੜ ਅਗਾਂਹ ਬ- ਪਤਾ ਨਹੀਂ ਉਹਨੇ
ਇਹਨੇ ਤਾਂ ਅਸਲ ਗੱਲ ਤੇ ਉਹਦੀ ਗੱਲ ਚੋਂ ਸਮਝ ਆਉਂਦੀ ਪਈ ਏ, ਇਹਨੇ ਤਾਂ ਖਰੀਦਿਆ ਏ।
ਅੱਛਾ।
ਇਹਨੇ ਤਾਂ ਖਰੀਦਿਆ ਏ। ਅਸਲ ਪਿੰਡ ਦੇ ਮਾਲਕ ਸਨ ਕੰਬੋ।
ਉਹ
ਉਹ ਪੱਤੀਆਂ ਵੀ ਹੋਣਗੀਆਂ ਗੱਲ ਇਹਨਾਂ ਤਾਂ ਆਪਾਂ ਨੂੰ ਨਹੀਂ ਪਤਾ ਵੀ ਉਹ ਦੋ ਭਰਾ ਸਨ, ਚਾਰ ਭਰਾ ਸਨ। ਉਹਨਾਂ ਚੋਂ ਉਹਨਾਂ ਦਾ ਹੀ ਵਡੇਰਾ ਹੋਣਾ ਜਿਹੜਾ ਨਰਿੰਦਰ ਸਿੰਘ ਸੀ। ਇਹਨੇ ਤਾਂ ਇੱਕ ਖਰੀਦਿਆ ਹੈ ਕੱਲੇ ਮਾਲਕ ਨੇ।
ਅੱਛਾ।
ਹਾਂ।
ਪਹਿਲਾਂ ਇਹ ਹੀ ਹੈ।
ਹਾਂ, ਇਹ ਹੀ ਏ ਪਿੰਡ ਦਾ ਮਾਲਕ।
ਉਹ ਜ਼ਿਮੀਂਦਾਰ ਜਿਹੜੇ ਆਏ ਨਾ, ਇਹ ਵੇਲ ਸਿੰਘ ਜਿਹੜਾ ਨਾ ਪੂਰੇ ਦੇ ਕੱਦ ਦਾ ਬੰਦਾ।
ਅੱਛਾ।
ਉਹ ਇਸ ਪਿੰਡ ਦੇ ਵਿੱਚੋਂ ਘੋੜੀ ਤੇ ਚੜਿਆ ਬੰਦਾ ਨਹੀਂ ਲੱਗਣ ਦਿੰਦਾ।
ਅੱਛਾ।
ਥਾਣੇਦਾਰ ਨੂੰ ਇਨ- ਉਹਨੇ ਮਾਰ ਮਾਰਿਆ ਇੱਕ ਵਾਰੀ। ਉਹਨੇ ਕਿਹਾ ਤੈਨੂੰ ਜ਼ਰੂਰਤ ਕਿਵੇਂ ਪਈ ਮੇਰੇ ਪਿੰਡ 'ਚ ਬੁੱਢੀਆਂ ਬੈਠੀਆਂ ਹੁੰਦੀਆਂ ਕਰਨ।
ਅੱਛਾ।
ਐਡਾ ਦਾਨਸ਼ਮੰਦ ਬੰਦਾ, ਖਾਂਟ ਬੰਦਾ, ਬੜਾ ਖਾਂਟ ਆ।
ਸਹੀ।
ਅਬ ਫੇਰੀਆਂ ਉਹਨੂੰ ਲੋਕੀ ਲਈ ਫਿਰਦੇ ਪਿੰਡਾਂ 'ਚ, ਉਹ ਨਹੀਂ ਵੇਚਣ ਦਿੰਦਾ ਹੁੰਦਾ। ਆਂਹਦਾ, ਇਹ ਦਾਣੇ ਦਿੰਦੀਆਂ ਸਾਲੀਆਂ ਬੁੱਢੀਆਂ।
ਅੱਛਾ।
ਫਲਾਣੇ ਖੂਹ ਤੇ ਸਬਜ਼ੀ ਗੱਡੀ ਖੜੀ, ਫਲਾਣੇ ਤੇ ਗੱਡੀ ਖੜੀ, ਤੂੰ ਜਦ ਸਬਜ਼ੀ ਲਿਆ ਤੇ ਖਾ ਲੈ।
ਸਹੀ, ਮਤਲਬ ਨਾ ਘੋੜੀ ਤੇ ਕੋਈ ਵੀ ਬਾਹਰ ਦਾ ਬੰਦਾ ਵੀ ਘੋੜੀ ਤੇ ਨਹੀਂ ਆ ਸਕਦਾ ਇਸ ਪਿੰਡ।
ਇਹ ਤਾਂ
ਤਾਂ ਘੋੜੀਆਂ ਦੇ ਸਫ਼ਰ ਹੁੰਦੇ ਸਨ ਤੇ ਉਦੋਂ ਬੰਦੇ ਪਿੰਡ ਚੋਂ ਲੈ ਪੈਂਦੇ।
ਛੇ ਮਹੀਨੇ ਹੋਰ ਨਾ ਇਨਕਲਾਬ ਹੁੰਦਾ ਨਾ, ਸੜਕ ਵੀ ਉਹਨੇ ਛ- ਛੁੱਟੀਆਂ ਹੋਈਆਂ ਸੜਕਾਂ ਚਾਰ ਚਫੇਰੇ।
ਹਾਂਜੀ। ਅੱਛਾ।
ਉਹਨੇ ਆਖਿਆ ਪਿੰਡ ਦੇ ਵਿੱਚ ਰਾਹੀ ਪਾਂਦੀ ਨਾ ਲੱਗੇ, ਜਿਹੜਾ ਜਿਹਦੇ ਜਾਣਾ ਕਿਸੇ ਆਪੋ ਆਪਣੇ ਚੱਕ ਬਾਹਰ ਬਾਹਰ।
ਇਹ ਤਾਂ ਹੀ ਇਸ ਚੱਕ ਨੂੰ ਸੜਕ ਕੋਣੀ ਨਾ ਵਿਕਰਿਆ, ਆਸੋ ਪਾਸੇ ਤੋਂ ਰਸਤਾ ਵੀ ਕੋਈ ਇੱਕੋ ਪਿੰਡ ਦਾ ਮਾਲਕ ਦਾ ਹੀ ਸੀ।
ਠੀਕ। ਬਾਬਾ ਜੀ, ਸੰਤਾਲੀ ਦੀ ਵੰਡ ਤੋਂ ਬਾਅਦ ਕੋਈ ਆਇਆ ਪਿੰਡ ਵੇਖਣ ਆਪਣਾ?
ਨਹੀਂ ਨਹੀਂ।
ਆਈ ਜੋ ਮਾਈ।
ਮਾਈ।
ਉਹ ਮਾਈ ਉਹ ਇੱਕ
ਨਹੀਂ, ਉਹ ਤਾਂ ਇੱਕ ਉਹਨਾਂ ਦੇ ਰਿਸ਼ਤੇਦਾਰ ਸਨ ਨਾ, ਉਹ ਤਾਂ ਉਹ ਤਾਂ ਰਿਸ਼ਤੇਦਾਰ ਉਹ ਤਾਂ ਆ, ਮਿਲਣ ਆਉਂਦੀ ਸੀ ਬਾਈ।
ਆਦੇ ਭੈਣ ਨੂੰ ਮਿਲਣ ਦੱਸ ਦਿਓ। ਭੈਣ ਸੀ ਯੂਸਫ ਦੇ ਘਰ।
ਹਾਂ, ਉਹ ਮਾਈ ਆਂਦੀ ਸੀ, ਉਹ ਉਹਦਾ ਪੁੱਤਰ ਵੀ ਆਇਆ ਨਾਲ
ਸਹੀ।
ਸਾਡੇ ਤਰ੍ਹਾਂ ਖੇਡਦਾ।
ਹਾਂ, ਉਹ ਵੇਖ ਮੇਰੇ ਉਹਦਾ।
ਉਹ ਮਾਈ ਦਾ ਨਾਮ ਇਹ ਜਿਹਦੇ ਕੋਲ ਆਂਦੀ ਸੀ, ਉਹਨਾਂ ਕੀ ਕਹਿੰਦੇ ਸੀ ਉਹਨੂੰ, ਕੋਈ ਨਾਮ ਹੁੰਦਾ?
ਮਾਈ ਜੱਟੀ।
ਜਿੰਦੀ ਭੈਣ ਆਈ ਉਹਦੇ ਨਾਂ ਜੱਟੀ ਆ।
ਜਿਹਨੂੰ ਮਿਲਣ ਆਉਂਦੀ ਸੀ।
ਮੇਰੇ ਨਾਂ ਦੀ, ਉਹਦਾ ਨਾਂ ਦਾ
ਭਰਾ ਸਨ ਉਹਦੇ ਚਾਰ।
ਅੱਛਾ।
ਵੱਡੇ ਦਾ ਨਾਂ ਸੀ ਲਾਲ, ਉਹ ਮਾਈ ਜਿਹੜੀ ਇੱਥੇ ਆਉਂਦੀ ਸੀ ਉਹਦਾ ਨਾਂ ਵੀ ਮੇਰੇ ਜ਼ਿਹਨ 'ਚ ਸੀ, ਉਹ ਛੋੜ ਦਾ ਵੀ ਨਾਂ, ਪਰ ਮੈਂ ਭੁੱਲਿਆ ਖੜਾ ਨਾਲ ਉਹਨਾਂ ਦਾ ਜਿਹੜਾ ਨਾ ਮਸੇਰ ਤੋਂ ਮੈਂ ਦੱਸਾਂ।
ਖੁਸ਼ੀ ਤੇ ਸ਼ਫੀ ਤੇ ਸਾਰੇ।
ਵੱਡੇ ਦਾ ਉਹਦੇ ਭਰਾ ਦਾ ਨਾਂ ਸੀ ਲਾਲ, ਛੋਟੇ ਦਾ ਨਾਂ ਸੀ ਸ਼ਫੀ।
ਮੁਸਲਮਾਨ ਹੋ ਗਏ।
ਆ, ਮੁਸਲਮਾਨ ਹੋ ਗਿਆ ਸਨ।
ਹਵੇਲੀ ਰਹਿੰਦੇ ਸੀ।
ਉਹ ਅੱਛੇ ਆਈ ਨਹੀਂ, ਇੱਥੇ ਰਹਿੰਦੇ ਸਨ ਆਪਣੇ। ਨਹੀਂ ਨਹੀਂ, ਮਲਕੇ ਨਹੀਂ ਯਾਰਾ, ਆਪਣੇ ਆਟੀਆਂ ਦੇ ਨਾਲ ਉਹ ਪਿੰਡ ਨਥੇ ਚ ਰਹਿੰਦੇ ਸਨ।
ਨਥੇ। ਕਰ ਲਓ ਵਿਵਾਹ ਸ਼ਾਦੀ ਉਹਨਾਂ ਤੇ ਸਮੇਂ ਜਿਹੜੇ ਕੰਬੋ ਉਹਨਾਂ ਨੂੰ ਕਮਾਲ ਉਹਨਾਂ ਨੂੰ ਦੇ ਕੇ ਬਾਹਰ ਵੀ ਦੇਣਾ, ਚੱਲ ਆਖਣਾ ਵੀ ਸਾਡੇ ਕੰਮ
ਮਤਲਬ ਕਿ ਮਾੜੇ ਬੱਚੇ ਦੀ ਬੱਚੀ ਦੀ ਸ਼ਾਦੀ ਹੋਣੀ ਤੇ ਕੋਈ ਇਮਦਾਦ ਕਰਦੇ ਸੀ।
ਉਹ ਤਾਂ ਜੀ ਗੱਲ ਇਹ ਆ ਗਈ ਵੀ ਇਹ ਇਹ ਮਾਲਕ ਨਹੀਂ ਸਨ, ਇਹ ਉਹਨਾਂ ਦੀ ਸੀ ਰਈਅਤ ਕੰਮੀ ਉਹਨਾਂ ਦੀ।
ਜੀ। ਠੀਕ।
ਇਹ ਉਹਨਾਂ ਨੂੰ ਉਹਨਾਂ ਨੇ ਆਪਦੇ ਕੰਮੂਆਂ ਨੂੰ ਜਿਹੜਾ ਦੂਜਾ ਕੋਈ ਕੁਰਬਾਨੀ ਜਾਂ ਜਿਹੜਾ ਵਕਤ ਆਂਦਾ ਵੀ ਆ ਤੁਸੀਂ ਆਪਦੇ ਕੋਲ ਸਾਡੇ ਤੋਂ ਕੋਈ ਬਾਹਰੋਂ ਲੈ ਲਓ, ਉਹ ਦੇ ਉਹ ਤਾਂ ਇਹਨਾਂ ਦੀ ਰਈਅਤ ਸੀ।
ਹਾਂਜੀ ਹਾਂਜੀ
ਹਾਂ, ਮਾੜੇ ਸਨ ਵੀ ਨਾ ਉਹ ਰਈਅਤ ਸੀ, ਵੱਡਾ ਕਰਨੀ ਦਿੰਦੇ, ਉਹ ਪਕਾਵਣ ਨਹੀਂ ਦਿੰਦੇ ਸਨ।
ਬਈ ਵੱਡੇ ਪਕਾਵਣ ਵੀ ਨਹੀਂ ਦਿੰਦੇ ਆਣ ਬਈ, ਮਤਲਬ ਬੋਲਾ
ਸਹੀ। ਤੇ ਇਹ ਸਰਦਾਰਾਂ ਚੋਂ ਕਿੰਦਾ ਕਿੰਦਾ ਨਾਮ ਬਾਬਾ ਜੀ ਯਾਦ ਹੈ ਤੁਹਾਨੂੰ?
ਕਿੰਨਾ
ਸਿੱਖਾਂ ਚ ਮੈਂ ਕਿੰਦਾ ਕਿੰਦਾ ਨਾਮ ਯਾਦ ਹੈ ਤੁਹਾਨੂੰ, ਜ਼ਿਹਨ ਚ ਹੈਗਾ?
ਤੁਹਾਨੂੰ ਅੱਗੇ ਦੱਸਿਆ ਵੀ ਇੱਕ ਗੁਰਮੁਖ ਸਿੰਘ ਆ,
ਠੀਕ।
ਇੱਕ ਸੁਹੇਲ ਸਿੰਘ ਆ, ਉਹ ਦੋਵੇਂ ਭਰਾ ਹਨ।
ਠੀਕ।
ਇੱਕ ਤਾਰਾ ਸਿੰਘ ਆ,
ਅੱਛਾ।
ਉਹ ਜਿਵੇਂ ਆਪਣਾ ਮੌਲਵੀ ਹੁੰਦਾ ਹੈ ਉਹ ਭਾਈ ਆ, ਉਹਨੂੰ ਭਾਈ ਸੱਦਿਆ ਨੂੰ, ਉਹਦਾ ਨਾਂ ਤਾਰਾ ਸਿੰਘ ਆ।
ਹਾਂਜੀ ਹਾਂਜੀ। ਅੱਛਾ।
ਨਰਾਇਣ ਸਿੰਘ।
ਠੀਕ।
ਇਹਨਾਂ ਦੇ ਇੱਕ ਇੱਕ ਹੋਰ ਵੀ ਆ ਫੌਜਾ ਸਿੰਘ, ਉਹ ਉਹਦਾ ਰਕਬਾ ਹੁੰਦਾ ਵੀ ਆ,
ਅੱਛਾ। ਠੀਕ।
ਨਾ ਉਹ ਪਿੰਡ ਦਾ ਪੱਕੀਦਾਰ ਹੋਇਆ।
ਉਹ ਪੱਤੀਦਾਰ ਆ।
ਸਹੀ। ਤੇ ਬਾਬਾ ਜੀ, ਕੋਈ ਉਹਨਾਂ ਨੇ ਆਪਣੀ ਇਬਾਦਤਗਾਹ ਬਣਾਈ ਸੀ ਪਿੰਡ 'ਚ?
ਗੁਰਦੁਆਰਾ।
ਗੁਰਦੁਆਰਾ
ਗੁਰਦੁਆਰਾ, ਹਾਂ, ਗੁਰਦੁਆਰਾ ਢਹਿ ਡੁੱਬ ਗਿਆ ਐਸਾ।
ਉਹ ਨਹੀਂ, ਉਹ ਤੂੰ ਦੱਸ ਵੀ ਹੈਗਾ ਸੀ
ਹਾਂ, ਨਹੀਂ ਨਹੀਂ, ਢਹਿ, ਹਾਂ ਗੁਰਦੁਆਰਾ
ਹੈਗਾ ਸੀ। ਠੀਕ।
ਨਹੀਂ ਨਹੀਂ, ਆ ਸਰਵਰ ਭੱਟੀ ਕੋਲ ਹੁਣ ਉਹ ਵੀ ਢਹਿੰਦਾ ਪਿਆ।
ਹਾਂ।
ਆ ਉੱਥੇ ਗੁਰਦੁਆਰਾ ਜੀ।
ਹਾਂ, ਇਹ ਗੁਰਦੁਆਰਾ ਸੀ।
ਸਹੀ।
ਆ ਸਾਵਾਂ ਨਾ ਇੱਥੇ ਆ ਮਸਜਿਦ ਦੇ ਨਾਲ ਹੀ।
ਹਾਂਜੀ। ਇਹ
ਉਹ ਤੇ ਖੂਹੀ ਦੱਸਦੇ, ਖੂਹੀ ਹੁੰਦੀ ਸੀ।
ਖੂਹੀ ਹੁੰਦੀ ਹੈ ਜਿਵੇਂ ਜੋ ਉਹ ਸਾਡੇ ਮੁਸਲਮਾਨਾਂ ਤੋਂ ਨਫ਼ਰਤ ਕਰਦੇ ਹਨ ਤੇ ਮੁਸਲਮਾਨ ਭਾਵੇਂ ਕਮੀ ਕਰ ਰਹੇ, ਅਸੀਂ ਵੀ ਨਫ਼ਰਤ ਕਰਦੇ ਆ। ਮੁੜ ਦੋ ਬਾਉਣੀਆਂ ਲੱਗੀਆਂ ਹੋਈਆਂ, ਮੁੜ ਉਹਨਾਂ ਨੇ ਆਖਿਆ ਵੀ ਮੀਆਂ ਤੁਸੀਂ ਖੂਹੀ ਤੁਹਾਨੂੰ ਵੱਖਰੀ ਲਾ ਦਿੰਦੇ ਹਾਂ।
ਸਹੀ। ਅੱਛਾ।
ਇਹ ਮੁੜ ਆਹ ਮਸੀਤ ਵਾਲੀ ਖੂਹੀ ਜਿਹੜੀ ਹੈ ਨਾ ਵੱਖਰੀ ਲੱਗੀ, ਤੇ ਮਸੀਤ ਦੀ ਜਗ੍ਹਾ ਵੀ ਉਹਨਾਂ ਆਖਿਆ ਵੀ ਇੱਥੇ ਆਦੀ ਮਸੀਤ ਬਣਾ ਲਓ।
ਸਹੀ। ਸਹੀ, ਬਿਲਿਆ ਤਾਲਾ ਦਾ ਕਰਤੀ ਸੀ ਜਗ੍ਹਾ। ਠੀਕ। ਤੇ ਇਹ ਮਸੀਤ ਵਾਲੀ ਜਗ੍ਹਾ ਆਪਣੀ ਮੁਸਲਮਾਨਾਂ ਦੀ ਸੀ ਕਿ ਉਹਨਾਂ ਦੀ ਜੀ?
ਤੇ ਸਿੱਖਾਂ ਦੀ।
ਸਿੱਖਾਂ ਦੀ ਆਈ ਜਗ੍ਹਾ।
ਅੱਛਾ, ਵੀ ਉਹਨਾਂ ਨੇ ਕਿਹਾ ਵੀ ਤੁਸੀਂ ਆਪਦੀ ਅਲੱਗ ਬਣਾ।
ਅਲੱਗਾ ਹੋ ਜਾਓ,
ਮੁਸਲਮਾਨ ਤਾਂ ਇੱਥੇ ਮਾਲਕ ਹੈਗਾ ਹੀ ਕੋਈ ਨਹੀਂ ਸਨ, ਕਮੀ ਕਾਰੀ ਚਾਰ ਪੰਜ ਗ- ਕੌਮਾਂ ਸਨ, ਘੁਮਾਰ ਆ, ਲੁਹਾਰ ਆ, ਦਰਖਾਣ ਆ ਤੇ ਮਸਾਲੇ ਮੋਚੀ, ਮਾਛੀ,
ਮਾਲਕ ਤਾਂ ਕੋਈ ਨਹੀਂ, ਸਾਰੇ ਕੰਮੀ ਕਰ ਆ।
ਸ਼ੇਖ
ਇਹ ਇਹ ਕੌਮਾਂ ਸਨ।
ਇਹ
ਸ਼ੇਖ।
ਸਹੀ।
ਹਾਂ।
ਸਹੀ। ਤੇ ਇਹ ਬਾਬਾ ਜੀ, ਮਸਜਿਦ ਦੀ ਜਗ੍ਹਾ ਕਰਾੜਾਂ ਚੋਂ ਕਿਸੇ ਨੇ ਦਿੱਤੀ ਸੀ ਕਿ ਸਿੱਖਾਂ ਚੋਂ?
ਸਿੱਖ ਮਾਲਕ ਹੀ ਸਿੱਖਾਂ ਨੇ ਇਸ ਪਿੰਡ ਦੇ।
ਅੱਛਾ, ਉਹਨਾਂ ਚੋਂ ਹੀ। ਮਤਲਬ ਉਹਨਾਂ ਨੇ ਕਿਹਾ ਵੀ ਇਹ ਅ, ਅਗਰ ਖੂਹੀ ਤੋਂ ਲੜਾਈ ਝਗੜਾ ਹੁੰਦਾ ਤੇ ਤੁਸੀਂ ਆਪਦਾ ਅਲੱਗਾ ਖੂਹੀ ਲਾਓ, ਤੁਮ ਆਪਦੀ ਅਲੱਗ।
ਹਾਂ, ਜਗ੍ਹਾ ਦਿੱਤੀ, ਇਮਦਾਦ ਕੀਤੀ।
ਇਸ ਤਰ੍ਹਾਂ ਬਾਬਾ ਜੀ, ਕਰਾੜਾਂ ਦਾ ਨਾਮ ਦੱਸਿਆ ਜੀ, ਕਰਾੜਾਂ ਦਾ।
ਮਈਆ, ਉਹਦਾ ਨਾਮ ਮੈਨੂੰ ਆਉਂਦਾ ਹੈ, ਹੋਰ ਕਿਸੇ ਦਾ ਨਾਂ ਨਹੀਂ ਆਉਂਦਾ।
ਮਈਆ। ਠੀਕ।
ਮੈਂ ਤੈਨੂੰ ਝੂਠ ਮਾਰਾਂ, ਉਹਨੂੰ ਨਹੀਂ ਮਾਰਿਆ ਕਦੀ ਤੇ ਨਾ ਮਾਰਨਾ ਹੈ।
ਸਹੀ। ਬਿਲਕੁਲ ਬਿਲਕੁਲ ਜੀ।
ਉਹ ਪੱਕ ਉਹ ਇਹਨਾਂ ਚ ਕਿਰਾੜਾਂ ਚ ਤਕੜਾ ਵੀ ਆ, ਦੁਕਾਨਦਾਰ ਆ, ਤੇ ਦੂਏ ਟਾਈਮ ਸਮੇਂ ਟਾਂਗਰ ਟੁੰਗਰ ਰੱਖ ਲੈ ਤੇ ਰੱਖ ਲੈਂਦੇ ਆ।
ਅੱਛਾ। ਠੀਕ।
ਨਾ ਉਹਨਾਂ ਦੇ ਵੀ ਦੱਸ ਦੇ।
ਨਾ ਹੁਣ ਚੇਤਾ ਮੈਨੂੰ ਹੋਵੇ ਆਪ ਤਾਂ ਮੈਂ ਦੱਸਾਂ ਚਾ ਵੀ ਮੇਰਾ ਕੋ ਮੂੰਹ ਉੱਠਦਾ ਪਿਆ ਨਾ।
ਹਾਂ,
ਹਾਂਜੀ, ਨਹੀਂ ਨਹੀਂ।
ਨਾ ਨਹੀਂ ਯਾਦ।
ਅੱਛਾ ਬਾਬਾ ਜੀ, ਜਦੋਂ ਐਲਾਨ ਹੋਇਆ ਵੀ ਹੁਣ ਹਿੰਦੁਸਤਾਨ ਤੇ ਪਾਕਿਸਤਾਨ ਬਣ ਗਿਆ ਹੈ, ਤੇ ਆਪਣੇ ਪਿੰਡ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਕਿ ਇੱਥੋਂ ਖੈਰੀ ਸਲਾਮਤੀ ਨਿਕਲ ਗਏ ਸੀ?
ਇੱਥੋਂ ਖੈਰੀ ਸਲਾਮਤ ਨਹੀਂ ਪਏ,
ਠੀਕ।
ਨਹੀਂ ਲੜਾਈ ਨਹੀਂ ਝਗੜਾ।
ਸਹੀ।
ਉਹ ਇੱਕ ਸਿੱਖ ਨੇ ਸਾਡਾ ਝੁੱਗਾ ਬੰਨ ਲਿਆ। ਉਹ ਜਿਸ ਵੇਲੇ ਜਾਣ ਲੱਗੇ ਨਾ ਤੇ ਮੁੜ ਸਾਡੇ ਘਰੇ ਗਿਆ, ਆਂਦਾ ਬਾਬੀ ਮੈਥੋਂ ਹੋ ਗਿਆ ਵਾਦਾ ਤੁਹਾਡੇ ਨਾਲ, ਹੁਣ ਆਹ ਮੇਰਾ ਘਰ ਪਿਆ ਸਾਰਾ।
ਅੱਛਾ।
ਜਾਂਦੀ ਵਾਰ ਇਹ ਗੱਲ ਉਹ ਕਰਕੇ ਗਿਆ ਵੀ ਮੈਥੋਂ ਵਾਧਾ ਹੋਇਆ ਤੇ ਮੇਰਾ ਘਰ ਪਿਆ ਸਾਰਾ ਚਾਰ।
ਵੀ ਮੇਰੇ ਕੋਲ ਤੁਹਾਡੇ ਨਾਲ ਜ਼ਿਆਦਤੀ ਹੋ ਗਈ ਹੈ ਤੇ ਤੁਸੀਂ ਮੇਰਾ ਘਰ ਹੀ। ਸਹੀ। ਸਮਾਨ ਸਮੂਨ ਬਾਬਾ ਜੀ ਬਾਕੀ ਜਿਹੜੇ ਕਰਾਲ ਕਰੂਲ ਸਾਰੇ ਸੀ ਸਮਾਨ ਸਮੂਨ ਲੈ ਗਏ ਸੀ ਕਿ ਬ- ਇੱਥੇ ਹੀ?
ਜਿਹੜੇ ਪਹਿਲੇ ਦੋ ਘਰ ਤੈਨੂੰ ਦੱਸਦਾ ਪਿਆ, ਸੁਹੇਲ ਸਿੰਘ ਤੇ ਗੁਰਮੁਖ ਸਿੰਘ, ਉਹਨਾਂ ਦੇ ਜੋੜੇ ਵੀ ਆਣ, ਗੱਡੇ ਆਣ, ਉਹਨਾਂ ਤੋਂ ਸਮਾਨ ਲੈ ਗਏ।
ਹਾਂਜੀ।
ਆਪਣੇ ਕੀ ਹੈਡ ਤੋਂ ਪਰਾਂ ਆਂਦਾ ਕਿਹੜਾ ਸ਼ਹਿਰ, ਕੁਛ ਤਾਂ ਨਹੀਂ ਨਾ।
ਮਿੰਚਨਾਬਾਦ।
ਨਹੀਂ ਨਹੀਂ, ਨਾਲ ਹੀ ਪਰਾਂ ਸ਼ਹਿਰ ਹੈ
ਬੰਗਲਾ।
ਬੰਗਲਾ ਫਾਜ਼ਲ।
ਫਾਜ਼ਿਲਕਾ।
ਬੰਗਲਾ ਫਾਜ਼ਿਲਕਾ।
ਹਾਂ, ਉੱਥੇ ਸਮੇਂ ਇੱਥੋਂ ਦਾ ਜਿਹੜਾ ਮਈਆ ਤੈਨੂੰ ਦੱਸਦਾ ਪਿਆ, ਉਹਦੇ ਸਾਹਬ ਰਿਆ ਉੱਥੇ। ਇਹ ਮੁੜ ਉੱਥੇ ਜਾ ਟਿਕਿਆ, ਮੁੜ ਅਗਾਂਹ ਅਗਾਂਹ ਸਮਝ ਅਗਾਂਹ।
ਆ ਫਿਰ ਉਹ ਹੱਦੀ ਆ ਗਈ।
ਹੋਰ
ਤੇ ਅਹ, ਬਾਬਾ ਜੀ ਮੇਲਾ ਲੱਗਦਾ ਸੀ ਮੇਲਾ ਇੱਥੇ?
ਮੇਲਾ ਇਵੇਂ ਨਾ, ਮਤਲਬ ਜਿਵੇਂ ਖਤਮ ਦੀਵਾਨ
ਹਾਂਜੀ ਹਾਂਜੀ।
ਛੋਟਾ ਜਿਹਾ ਮੁਕਾਮੀ ਲੈਵਲ ਤੇ।
ਇਹ ਨਾਲ ਵੱਖਰਾ ਵਕਤ ਵੱਖਰਾ ਲੰਗਰ ਕਰਦੇ ਆ, ਹਿੰਦੂ ਵੱਖਰਾ ਕਰਦੇ ਆ, ਉਹ ਆਪ ਦਾ ਰਸਮ ਕਰਦੇ ਆ
ਅੱਛਾ।
ਨੱਥੂ ਸ਼ਾਹ ਦਾ ਨਾਂ ਲੈ।
ਜਿਹੜੀ ਕਰਦੇ ਆ। ਬਾਬੇ ਨੱਥੂ ਸ਼ਾਹ ਦੀ ਸਮੇਂ।
ਸਹੀ, ਵੀ ਦੋਵੇਂ ਸਾਰੇ ਮਜ਼ਹਬਾਂ ਲੋਕ ਮਨਾਉਂਦੇ ਸੀ ਲੇਕਿਨ ਆਪਣੇ ਆਪਣੇ ਲੰਗਰ ਲੰਗਰ ਸਾਰਾ ਆਪਦਾ ਆਪਦਾ ਲੈਦਾ।
ਤੂੰ ਦੱਸ ਵੀ
ਆਪਦੇ ਤਰੀਕੇ ਨਾਲ
ਆਪ
ਬਾਬੇ ਨੱਥੂ ਸ਼ਾਹ ਦੀ।
ਹਿੰਦੂ ਆਪਦਾ ਸੌਣ ਕਰਦੇ।
ਵੈਸੇ ਉਹ ਮੰਨਦੇ ਆਣ, ਮਤਲਬ ਵੀ ਕਿਉਂ ਪਹਿਲੀ ਗੱਲ ਤੁਹਾਨੂੰ ਦੱਸੀ ਨਾ ਵੀ ਇੱਥੇ ਚੋਰ ਲੁਕ ਜਾਂਦਾ, ਪਸ਼ੂ ਛੱਡ ਲੈਂਦਾ ਤੇ ਸਾਡੀ ਜੂਹ ਤੋਂ ਬਾਹਰ ਨਹੀਂ ਲਿਜਾ ਸਕਦਾ, ਅੰਨਾ ਹੋ ਜਾਂਦਾ।
ਅੱਛਾ।
ਉਸ ਹਿਸਾਬ ਤੇ ਉਹ ਮੰਨਦੇ ਹਨ ਵੀ ਮੀਆਂ ਬਜ਼ੁਰਗ ਹੈ।
ਠੀਕ, ਮਤਲਬ ਕਿ ਬਾਬਾ ਦੀ ਕਰਾਮਾਤ ਉਹਨਾਂ ਨੂੰ ਅਸਰ
ਹਾਂ,
ਬਾਬਾ ਜੀ
ਅੰਦਾਜ਼। ਜਿਹੜਾ ਅੱਗੇ ਇੱਕ ਬ- ਅਹ ਮੁੰਡੇ ਦੀ ਗੱਲ ਦੱਸਦੇ ਪਏ ਸੀ ਤੁਸੀਂ, ਕਹਿੰਦੇ ਪਏ ਸੀ ਕਿ ਉਹ ਕਹਿੰਦਾ ਸੀ ਤੁਸੀਂ ਅਹ, ਅਹ, ਰੱਬ ਨੂੰ ਵਾਹਿ ਅਸੀਂ ਵਾਹਿਗੁਰੂ ਕਹਿੰਦੇ, ਤੁਸੀਂ ਕੀ ਉਹ ਕਿਵੇਂ ਕੌਣ ਸੀ ਉਹਦਾ ਦੱਸਣਾ ਜ਼ਰਾ ਦੁਬਾਰਾ।
ਉਹ ਜੀ ਸਿੱਖਾਂ ਦਾ ਮੁੰਡਾ
ਉਹ ਮੈਂ ਤੈਨੂੰ ਦੱਸਣਾ ਵੀ ਉਹ ਜਿਹੜੀ ਮਾਈ ਸੀ ਨਾ, ਜਿਹੜੀ ਉੱਥੇ ਹਿੰਦੁਸਤਾਨ ਚੋਂ ਆਈ ਸੀ ਤੇ ਉਹ ਇੱਥੇ ਮਾਈ ਰਹਿੰਦੀ ਸੀ, ਉਹਦਾ ਉਹ ਬਣੇਵਾ ਸੀ,
ਅੱਛਾ। ਹਾਂਜੀ। ਅੱਛਾ।
ਜੱਟੀ ਦਾ ਬਣੀ।
ਜੱਟੀ ਦਾ ਬਣੇਵਾ ਸੀ। ਇਸ ਮਾਈ ਜਿਹੜੀ ਉਹਦੀ ਵੱਡੀ ਭੈਣ ਸੀ, ਉਹਦਾ ਨਾਂ ਸੀ ਜੱਟੀ।
ਜੱਟੀ ਯੂਸਫ ਦੀ, ਜੱਟੀ ਯੂਸਫ ਦੀ ਬੀਵੀ ਸੀ।
ਆ ਯੂਸਫ ਦੀ ਬੀਵੀ ਸੀ। ਤੇ ਉਹ ਜਿੰਦਾ ਤੈਨੂੰ ਗੱਲ ਕਰਨੇ, ਉਹ ਮਸੇਰ ਉਹਦਾ ਸੀ, ਉਹ ਛੋਰ ਦਾ ਜਿਹੜਾ ਹਿੰਦੂ ਆਇਆ ਸੀ ਉਹਦਾ ਮਸੇਰ ਸੀ।
ਅੱਛਾ।
ਤੇ ਇਹ ਜਿਹੜਾ ਛੋਰ ਸੀ ਜੱਟੀ ਦਾ ਪੁੱਤਰ, ਉਹ ਮੇਰਾ ਬੇਲੀ ਸੀ।
ਅੱਛਾ।
ਅਸੀਂ ਦੋਵੇਂ ਇਕੱਠੇ ਸਾਂ ਤੇ ਉਹ ਸਾਡੇ ਨਾਲ ਖੇਡਦਾ ਸੀ।
ਅੱਛਾ।
ਮੈਨੂੰ ਉਹਦਾ ਨਾਂ ਵੀ ਯਾਦ ਹੀ, ਹੁਣ ਮੈਂ ਭੁੱਲੇ, ਉਹ ਮਾਈ ਦਾ ਨਾਂ ਵੀ ਮੈਨੂੰ ਯਾਦ ਸੀ, ਪਰ ਕਾਫੀ ਸਾਲ ਹੋ ਗਏ।
ਸਹੀ।
ਚੱਕਦਾ ਨਹੀਂ ਪਿਆ।
ਹਾਂ, ਤੇ ਉਹ ਉਹਦਾ ਮੈਨੂੰ ਯਾਦ ਸੀ ਕਿ ਉਹ ਭੈਣਾਂ ਭਰਾਵਾਂ ਤਰ੍ਹਾਂ ਅਸੀਂ ਇਕੱਠੇ ਸਾਂ।
ਸਹੀ। ਸਹੀ।
ਪਹਿਲੇ ਉਹ ਚੱਕ ਦੇ ਵਿੱਚ ਸਨ, ਉਹ ਸਾਡੀ ਦਾ ਤਾਂ ਮੈਨੂੰ ਪਤਾ ਹੈ ਵੀ ਅਸੀਂ ਉਹ ਜਾਂਦੇ ਸਾਂ, ਜਿਹੜੀ ਉਹ ਨਾ ਰਹਿਮਤ ਅਲੀ ਦੀ ਫਿਰ ਵਾਈ ਸੀ, ਉਹ ਲੰਮੀ ਸਾਰੀ ਉਹ ਹੱਟੀ ਸੀ।
ਸਹੀ।
ਉਦੋਂ ਹੱਟੀਆਂ ਸਾਡੇ ਸੜਾ ਦੁਕਾਨਾਂ ਤਾਂ ਹੁਣ ਉਹ।
ਸਹੀ, ਤੁਹਾਨੂੰ ਕਹਿੰਦਾ ਸੀ ਮਤਲਬ ਕਿ ਅਸੀਂ ਵਾਹਿਗੁਰੂ ਕਹਿੰਦੇ ਹਾਂ।
ਆ ਤੁਸੀਂ ਆਖੇ ਅਸੀਂ ਆਂਦੇ ਨਾ ਸਾਡੇ ਰੱਬ ਦਾ ਘਰ ਹੈ, ਤਾਂ ਆਂਦਾ ਯਾਰ ਤੁਸੀਂ ਵਾਹਿਗੁਰੂ ਨੂੰ ਆਖੇ ਰੱਬ ਰੱਬ ਕਿਉਂ ਕਹਿੰਦੇ?
ਅੱਛਾ।
ਆ ਉਰਦੂ ਬੋਲਦਾ ਸੀ ਨਾ ਵੀ ਵਾਹਿਗੁਰੂ ਨੂੰ ਰੱਬ ਰੱਬ ਕਿਉਂ ਕਹਿੰਦੇ? ਆਈ ਜੂੜਾ ਰੱਖਿਆ ਸੀ ਉਹਨੇ।
ਸਹੀ। ਅੱਛਾ।
ਆ ਲਿਟ ਜੀ ਨਾ ਉਹਨਾਂ ਨੇ ਜਿਵੇਂ ਆਪਦਾ ਸੌਣ
ਆ ਕੇ ਬਾਲ ਲੈਂਦੇ ਆ।
ਹਾਂਜੀ।
ਐਡੀ ਸਾਰੀ ਉਹਨੇ ਵਾਲ ਗੁੱਤ ਰੱਖੀ।
ਸਹੀ।
ਸਾਡੇ ਨਾਲ ਖੇਡਦਾ ਸੀ। ਉਹ ਕਈ ਦੇ ਰਹੇ ਨੇ। ਫਿਰ ਸਾਨੂੰ ਇਹ ਵੀ ਪਤਾ ਵੀ ਉਹ ਮਾਈ ਉਦੋਂ ਅਸੀਂ ਵੇਖੀ ਸਾਈਕਲ ਤੇ ਇੱਥੋਂ, ਫਿਰ ਉਹਨਾਂ ਦੇ ਰਿਸ਼ਤੇਦਾਰ ਸਨ ਮਲਕੇ, ਸਾਈਕਲ ਤੇ ਚੜ੍ਹਦੇ ਜਾਂਦੀ ਸੀ। ਅੱਲਾ ਬਖਸ਼ ਕੇ ਯੂਸਫ ਕੋਲ ਇੱਕ ਸਾਈਕਲ ਹੁੰਦਾ ਸੀ ਸਾਡੇ ਚੱਕ।
ਸਹੀ, ਉਸ ਟਾਈਮ।
ਉਸ ਟਾਈਮ ਦੇ ਵਿੱਚ।
ਸਹੀ। ਬਾਬਾ ਜੀ, ਉਸ ਟਾਈਮ ਤੋਂ ਪਹਿਲਾਂ ਮਤਲਬ ਕਿ ਇਹ ਖੂਹੀ ਤੋਂ ਇਲਾਵਾ ਵੀ ਲੜਾਈ ਝਗੜੇ ਹੈਗੇ ਸੀ ਪਿੰਡ 'ਚ ਉਹਨਾਂ ਦੇ ਕਿ ਕੋਈ ਨਹੀਂ, ਵੀ ਸਹੀ ਆਪਦੇ ਆਪਦੇ ਵਸਦੇ ਪਏ ਸੀ?
ਅਮੀ ਜਮੀ ਵਸਦੇ ਆ।
ਠੀਕ।
ਨਾ ਕਿਸੇ ਦਾ ਲੈਣ ਨਾ ਦੇਣ। ਮਕਸਦ ਉਹ ਆਪਣੀ ਥਾਂ ਤੇ ਹਨ, ਮੁਸਲਮਾਨ ਤੇ ਮੁੜ।
ਮੇਰੇ ਖਿਆਲ ਅੱਛਾ, ਤੈਨੂੰ ਇੱਕ ਹੋਰ, ਆਹ ਜਿਹੜੀ ਆਹ ਜਿਹੜੇ ਘਰ 'ਚ ਤੁਸੀਂ ਰਹਿੰਦੇ ਸਨ, ਉਹ ਮਾਈ ਬਖਤਾਵਰ, ਉਹ ਇੱਥੋਂ ਦੇ ਇਸ- ਅਗਲੇ ਵਸਿੰਦੇ ਹੀ ਸਨ?
ਹਾਂ। ਅਗਲੇ ਵਸਿੰਦੇ।
ਤੇ ਉਹਨਾਂ ਦਾ ਕੋਈ ਤੋਂ ਤਾਂ ਨਾ ਤੂੰ ਜਾਣਦਾ ਹੋਵੇਂਗਾ ਉਹਨਾਂ ਦੇ ਪੁੱਤ।
ਉਹ ਫਰੀਦ ਆ ਉਹਦੇ ਨਾਲ।
ਹਾਂ, ਮੈਂ ਉਹੀ ਆਂਹਦਾ ਪਿਆ ਵੀ ਉਹ ਮਾਈ ਬਖਤਾਵਰ ਨੂੰ ਮੈਂ ਜਾਣਦਾ ਸੀ, ਵੇਖੀ ਸੀ।
ਵਸਦੇ ਹਨ ਅਜ਼ਮਤ ਦੇ।
ਹਾਂ। ਹਾਂ, ਅੱਛਾ, ਅਜ਼ਮਤ ਦੇ ਸਨ।
ਇਹ ਜਿਹੜਾ ਮੀਆਂ ਫਰੀਦ ਆ, ਇਹ ਉੱਥੇ ਜਾ ਢੁੱਕਿਆ ਤੇ ਪੂਰੀ ਬੱਖਾਂ ਉੱਥੇ।
ਹੂੰ ਹੂੰ। ਹਾਂ, ਉੱਥੋਂ ਦੇ ਸਨ।
ਤੇ ਵਸਿੰਦੇ ਤੇ ਇੱਥੋਂ ਦੇ ਹੀ ਆ।
ਹਾਂ।
ਮੁੜਾ ਦਾ ਔਲਾਦ।
ਉਹਨਾਂ ਖਰਾਸ ਲਾਇਆ।
ਸਹੀ। ਬੜੀ ਮਿਹਰਬਾਨੀ ਬਾਬਾ ਜੀ, ਤੁਸੀਂ ਟਾਈਮ ਦਿੱਤਾ ਸਾਨੂੰ, ਬਹੁਤ ਸ਼ੁਕਰੀਆ। ਤੇ ਅੱਜ ਅਸੀਂ ਤੁਹਾਨੂੰ ਪਿੰਡ ਦਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪਤਨ ਦਾ ਪਿੰਡ ਵਾਂ ਦਲ ਸਿੰਘ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।